ਅੰਮ੍ਰਿਤਸਰ ਜ਼ਿਲ੍ਹਾ ਰਾਹਸਾਂਸੀ ਦੇ ਪਿੰਡ ਧਾਰੀਵਾਲ ਵਿਖੇ ਇੱਕ ਨੌਜਵਾਨ ਦਾ ਦਿਨ ਦਿਹਾੜੇ ਕਤਲ ਕੀਤਾ ਗਿਆ ਜਾਣਕਾਰੀ ਮੁਤਾਬਕ ਇਟਲੀ ਵਿੱਚ ਰਹਿੰਦਾ 42 ਸਾਲਾ ਮਲਕੀਤ ਸਿੰਘ ਜੋ ਛੁੱਟੀ ਤੇ ਘਰ ਆਇਆ ਹੋਇਆ ਸੀ ਅਤੇ ਆਪਣੇ ਖੇਤਾਂ ਵਿੱਚ ਕਣਕ ਦੀ ਬਜਾਈ ਦੌਰਾਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਅਨੁਸਾਰ ਘਟਨਾ ਉਸ ਵੇਲੇ ਵਾਪਰੀ ਜਦੋਂ ਮਲਕੀਤ ਸਿੰਘ ਆਪਣੇ ਪਿਤਾ surjit singh ਅਤੇ ਦੋਸਤ ਸੁਖਬੀਰ ਦੇ ਨਾਲ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਇਸੇ ਦੌਰਾਨ ਪਿੰਡ ਦਾ ਰਹਿਣ ਵਾਲਾ ਵਿਕਰਮ ਨੇ ਆਪਣੇ ਸਾਥੀਆਂ ਸਮੇਂ ਦੇ ਮੌਕੇ ਤੇ ਆਇਆ ਅਤੇ ਮਲਕੀਤ ਦਾ ਬਹਿਰਮੀ ਨਾਲ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਵਿਕਰਮ ਪਿੰਡ ਦਾ ਹੀ ਰਹਿਣ ਵਾਲਾ ਗੈਂਗਸਟਰ ਕਿਸਮ ਦਾ ਵਿਅਕਤੀ ਹੈ ਜੋ ਪਹਿਲਾਂ ਵੀ ਬੰਬ ਤਮਾਕੇ ਮਾਮਲੇ ਵਿੱਚ ਨਾਮਜ਼ੰਦ ਰਹਿ ਚੁੱਕਾ ਹੈ ਅਤੇ ਜਮਾਨਤ ਤੇ ਬਾਹਰ ਆਇਆ ਹੋਇਆ ਹੈ ਬਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ ਅਤੇ ਇਹ ਕਤਲ ਪੂਰੀ ਤਰਾਹ ਸੋਚੀ ਸਮਝੀ ਸਾਜ਼ਿਸ਼ ਹੈ ਉਸਨੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਵਿਕਰਮ ਤੇ ਉਸਦੇ ਸਾਥੀਆਂ ਨੂੰ ਜਲਦੀ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਕਿ ਮ੍ਰਿਤਕ ਦੇ ਪਿਤਾ surjit singh ਦੇ ਬਿਆਨ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਮੌਕੇ ਤੋਂ ਦਸ ਤੋਂ ਵੱਧ ਖਾਲੀਖੋਲ ਬਰਾਮਦ ਕੀਤੇ ਗਿਆਨ ਅਤੇ ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਦਾ ਕਹਿਣਾ ਹੈ ਕਿ ਘਟਨਾ ਦੀ ਤਫ਼ਤੀਸ਼ ਜਾਰੀ ਹੈ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਮੇਰਾ ਨਾਪਲ ਵਿੰਦਰ ਕੋ ਰ ਹਾਂਜੀ ਮੁਲਕੀਤ ਮੇਰਾ ਭਰਾ ਆ ਹਾਂਜੀ ਇਟਲੀ ਤਾਂ ਛੁੱਟੀ ਆ ਸੀਗਾ ਘਰ ਹੀ ਮਿਥਰੀ ਲਾਇ ਤੇ ਕੰਮ ਕਰਉਣਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਤੇ ਢਾਣੀ ਸਾਹਮਣੇ ਮੇਰਾ ਤੇ ਛੱਟਾ ਦੇਣ ਨਾਲ ਹੋ ਲੱਗ ਕੰਮ ਕਰਨ ਤੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮ ਨਹੀਂ ਉੱਥੇ ਆਏ ਆ ਉਹਨਾਂ ਗੋਲੀਆਂ ਮਾਰਦੀਆਂ ਉਹਨੂੰ ਹਰੇ ਅੰਨੇ ਵਾਹੇ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇ ਪਿਆ ਇਹਨਾਂ ਨੇ ਫੜਿਆ ਦਾ ਉਹਨੇ ਤਾਂ ਵਾਦੋ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਵੀ ਬਚਾ ਲਿਆ ਅਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਐ ਉਹਨੇ ਫਿਰ ਇਹਨਾ ਕਹਿ ਕੇ ਫੋਨ ਕਟਿਆ ਉਹਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਮੇਰੇ ਭਰਾ ਨੇ ਚਾਚੇ ਤਾਂ ਮੈਂ ਕਿਹਾ ਬਾਗੇ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਾਏ ਹੋ ਬਾਸੇ ਇਹ ਆਖੇ ਗੱਡੀਆਂ ਚ ਪਾ ਕੇ ਲੈ ਗਏ ਮੈਨੂੰ ਮੈਂ ਮੇਰੇ ਭਰਾ ਜਾਂਦਿਆਂ ਨੂੰ ਕਾਪਿਆ ਸੀ ਜਦੋਂ ਮੈਂ ਪਹੁੰਚੀ ਆ ਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਗੜ ਸੀ ਕੋਈ ਦੁਸ਼ਮਣੀ ਸੀ ਤੁਹਾਡੀ ਨਹੀਂ ਕੋਈ ਦੁਸ਼ਮਣੀ ਨਹੀਂ ਮੇਰੇ ਭਰਾ ਨੇ ਕਦੀ ਕੇ ਦਾ ਮਾਰਾ ਨਹੀਂ ਕੀਤਾ ਕੋਈ ਦੁਸ਼ਮਣੀ ਕਿਹਨਾਂ ਹੈ ਨਹੀਂ ਮਾੜੀ ਮੋਟੀ ਕੋਈ ਬਾ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਈ ਹੋਗੀ ਜੇ ਮੈਨੂੰ ਤੇ ਪਤਾ ਨਹੀਂ ਕਿ ਗੱਲ ਦਾ ਇਹ ਦੇਖ ਨੂੰ ਪਤਾ ਕੋਈ ਮਾੜੀ ਮੋਟੀ ਗੱਲ ਹੋਊਗੀ ਪਰ ਉਹ ਕਦੀ ਕਿਹਨੂੰ ਭੀਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਾਣਾ ਕਹਿ ਦੇ ਕਿ ਮੇਰੇ ਨਾਲ ਲੜਿਆ ਮੈਂ ਭਰਾ ਕਿਹਦੇ ਨਾਲ ਲੜਦਾ ਨਹੀਂ ਸੀ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਿਆ ਫਿਰ ਬਾਹਰ ਆ ਗਿਆ ਆ ਕੇ ਨੇ ਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗੈਂਗਸਟਰ ਬਣ ਆਇਆ ਨਕਰ ਛੱਡ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਂਦੇ ਨੇ ਅਜੀ ਕਿੱਡੇ ਕਿ ਬੰਦੇ ਪਤਾ ਲੱਗਾ ਦੋ ਜਣੇ ਉਹਨੇ ਕਿਹਾ ਸੀ ਇੱਕ ਦਾ ਤੇ ਉਹਨੂੰ ਪਛਾਣੀ ਨਾ ਉਹਨੇ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਵਸ ਦਾ ਨਾਲ ਉਹਦੇ ਇਹ ਮੈਨੂੰ ਇਨਸਾਫ ਚਾਹੀਦਾ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿਨ੍ਹਾਂ ਨੇ ਉਹਨੀਆਂ ਜਮਾਨਤਾ ਕਰਾ ਕੇ ਨਾ ਉਹਨੂੰ ਬੰਬਤ ਮਾਕੇ ਚੋਕ ਡਾ ਕੇ ਲੈ ਆਏ ਪੀ ਇਹ ਬੇਗਣਾ ਆ ਇੱਥੇ ਸੜਚਾ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੇ ਪ੍ਰਾਣ ਨੂੰ ਵੀ ਨੇ ਨਹੀਂ ਗੋਪੀਆਂ ਮਾਰੀਆਂ ਉਹਦੇ ਕਿੰਨੀਆਂ ਗੋਲੀਆਂ ਵਜੀਆਂ ਉਹਦੇ ਉੱਤੇ ਵਜੀਆਂ ਉਹਨਾਂ ਅੱਖੀਂ ਵੇਖੀ ਉਹਦੇ ਲੱਕ 'ਚ ਵਜੀਆਂ ਪੱਜਦੇ ਨੂੰ ਮੀ ਪੱਜਦੇ ਨੂੰ ਉਹਨੇ ਕੋਲੀ ਹੋ ਮਾਰ ਦਿਓ ਉਹਨੇ ਨੂੰ ਹਨੇ ਉਹ ਦਵਾਈ ਦੇਣ ਜੋਗਾ ਨਹੀਂ ਚੜਨਾ ਨੇ ਤਾਂ ਇੰਨੀਆਂ ਮਾਰੀਆਂ ਤੇ ਮੋਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਨਾ ਬੰਬਤ ਮੱਕਾ ਵੀ ਨਹੀਂ ਨਾ ਦਿਨਾ ਚੀਕ ਤਾਈ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਹ ਤੋਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫੇਰ ਕਣਕ ਬੀਜਣ ਲੱਪਿਆ ਸੀ ਉਹ ਹੀ ਕੰਮ ਇਹਨੇ ਮੇਰੇ ਭਰਾ ਨਾ ਕਰਤਾ ਮੇਰੇ ਭਰਾ ਨੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨਾ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42000 ਉਹ ਮਰੇ ਦੀ ਸਾਰੀ ਇੱਥੇ geleb ki thi ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਹੀਂ ਬਸੇ ਮੰਗ ਕਰਦੇ ਆ ਵੀ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘਟਣਾ ਹੋਵੇ ਉਹ ਬੰਬ ਧਮਾਕੇ ਜਿਹਦੇ ਤਿੰਨ ਮਰੇ ਸੀ ਉਹਨਾਂ ਦੀ ਵੀ سزا ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜੂਗਾ ਮੇਰੇ ਭਰਾ ਦੇ ਨਾਲ ਕਿਹਨਾ ਤੁਹਾਡਾ ਕਿਹੜਾ ਪਿੰਡਾ ਜੀ ਮੇਰਾ ਨਾਮ ਜਦੋਂ ਦੱਸਾਂਗਾ ਮੇਰਾ ਪਿੰਡ ਧਾਰੀ ਵਾਲਾ ਮੇਰਾ ਤਾਇਆ ਵੀ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਨੂੰ ਉਸ ਟਾਈਮ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦਾ ਸੂਰਾ ਸਰੀਰ ਜਿਹੜਾ ਛਣਣੀ ਛਣਣੀ ਹੋਇਆ ਇਹ ਇੱਕ ਇੱਥੇ ਦਿਮਾਗ 'ਚ ਮਰੀ ਹੈ ਇੱਕ ਇੱਥੇ ਗੜੇ ਜ ਮਰੀ ਐ ਗੋਲੀ ਜਦੋਂ ਉਹ ਹਸਪੀਟਲ ਖੜਿਆ ਰਾਹ ਜਾਂਦੇ ਉਹਦੀ ਡੈਥ ਹੋ ਗਈ ਐ ਸਾਰੇ ਅੱਗੇ ਵੀ ਬੰਬ ਧਮਾਕਾ ਜੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਇਹਦਾ ਲਈ ਗਿਆ ਵੀ ਮੈਨੂੰ ਬਿਗਰੌਣੇ ਮਾਰਤਾ ਡੈਡੀ ਨੇ ਆਪ ਵੇਖਿਆ ਡੈਡੀ ਵੀ ਡੈਡੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਮ ਆਖਣ ਦੇ ਵੀ ਮੈਨੂੰ ਬਿਗਰੌਣੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਇਹ ਨਾਮ ਦਿੱਤਾ ਵੀ ਮੈਨੂੰ ਬਿਗਰੌਣੇ ਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਹੀ ਇੱਥੇ ਤਰੇ ਫਿਰਦਾ ਰਹਿੰਦਾ ਗੜੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗੱਲਾਂ ਇਹ ਟੌਰਨ ਤਰ੍ਹਾਂ ਫੈਂਡੇ ਹਾਲ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਸਾਨੂੰ ਇਨਸਾਫ ਚਾਹੀਦਾ ਬਸ ਹੋਰ ਵੀ ਅੱਜ ਇਹ ਤੇ ਕਾਣ ਕੀਤਾ ਸਾਡੇ ਤਾਂ ਅੱਜ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਗਿਆਂ ਭਾਈ ਕੋਈ ਪੁਰਾਣੀ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਡੀ ਹੈ ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਦੀ ਜ਼ਮੀਨ ਲੱਗਦੀ ਸਾਡੀ ਕੋਈ ਗੱਲਬਾਤ ਨਹੀਂ ਇਹੋ ਜੀ ਕੀ ਦੱਸਿਆ ਉਹਨਾਂ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ ਭਜੀ ਕਿਹੜੀ ਕਿਹੜੀ ਹਥਿਆਰ ਤੇ ਕਿੰਨੀਆਂ ਗੋਲੀਆਂ ਲੱਗ ਭਗ ਚਲਾਈ ਇਹ ਵਾਰ-ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਿਸ ਕੋਲ ਇਹਨਾਂ ਦਾ ਭਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਤੇ ਪੱਕਾ ਜੰਪੜੇ ਇਟਰੀ ਦਾ ਉੱਥੋਂ ਹੁਣ ਆਇਆ ਸੀ ਤੂ ਫਾ ਆਪਣੇ ਫਾਦਰ ਜੀ ਰਾਸਨ ਰੈਸ਼ ਉਹਦੀ ਰਾਸਾਂ ਜੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪਹਿਰਵਾਈ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਐਡਾ ਵੱਡਾ ਅਈ ਉਹਨੂੰ ਫਾਂਸੀ ਹੀ ਦੇਸਾ ਚਾਹੀਦੀ ਐ ਇਹੇ ਜੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹੋ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ ਇਹ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਪਾਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰ ਆਣਾ ਰਲਿਆ ਹੋਇਆ ਹੈ ਬਸ ਇਹੀ ਮੰਗ ਕਰਦੇ ਉਹਨੂੰ ਫਾਂਸੀ ਹੀ ਚਾਹੀਦੀ ਹੈ ਹਾਂ ਜੀ ਸਰ ਜਿਹੜਾ ਥਾਣਾ ਤੁਹਾਡੇ ਰਾਜਸਥਾਨੀ ਦੀ ਪਿੰਡ ਧਾਰੀਵਾਲ 'ਚ ਘਟਿਆ ਹੋਇਆ ਕਿ ਨੌਜਵਾਨ ਦਾ ਕੀ ਮਾਮਲਾ ਸਰ ਉਹਦੇ ਘਰ ਤੇ ਦਾ ਸਾਰਾ ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆ ਆਪਣੇ ਖੇਤਾਂ 'ਚ ਕਣਕ ਦੀ ਬਜਾਈ ਕਰ ਰਿਹਾ ਸੀ ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਜੀ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਫ਼ਤੀਸ਼ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜੇ ਸੀ ਹਾਂ ਪਹਿਲਾਂ ਵੀ ਹੈਗਾ ਜੀ ਮੁਕਦਮਾ ਦਰਜ ਜਿਹੜਾ ਮਾਮਲਾ ਦਰਜ ਹੈ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮੁਕਦਮਾ ਦਰਜ ਹੈਗਾ ਉਹ ਨਿਰੰਕਾਰੀ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਰ ਬਸ ਇਹਨਾਂ ਦੇ ਕਹਿਣ ਮੁਤਾਬਕ ਦੋ ਤਿੰਨ ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਟਕਰਾਅ ਹੋਇਆ ਸੀ ਆਪ ਸਰ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10 12 ਗੋਲੀਆਂ ਨੇ ਜੀ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੋਸ਼ੀ ਕੋ ਗ੍ਰਿਫਤਾਰ ਹੋਏ ਨਹੀਂ ਨਹੀਂ ਅਜੇ ਨਹੀਂ ਹੋਇਆ ਜੀ ਬ